ਸਤਿ ਸ਼੍ਰੀ ਅਕਾਲ, ਮੈਂ ਹਾਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਇੱਕ ਵਾਰ ਫਿਰ ਹਾਜ਼ਰ ਹਾਂ ਟੌਪ 20 ਖਬਰਾਂ ਨੂੰ ਲੈ ਕੇ। ਜਾਣਾਂਗੇ ਦੇਸ਼ ਵਿਦੇਸ਼ ਦਾ ਹਾਲ ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਨਜ਼ਰ ਮੁੱਖ ਸੁਰਖੀਆਂ ਤੇ।
ਨਵਜੋਤ ਸਿੰਘ ਸਿੱਧੂ ਦੀ ਇੰਚਾਰਜ ਦੇ ਨਾਲ ਹੋਈ ਮੁਲਾਕਾਤ, ਅਨੁਸ਼ਾਸਨਹੀਨਤਾ ਦੇ ਇਲਜ਼ਾਮਾਂ ਤੇ ਦਿੱਤਾ ਮੋੜਵਾਂ ਜਵਾਬ, ਕਿਹਾ ਜਦੋਂ ਮੋਗੇ ਰੈਲੀ ਹੋਵੇਗੀ ਉਦੋਂ ਦੇਖਾਂਗੇ। ਵਾਹਨ ਚਾਲਕਾਂ ਦੇ ਲਈ ਅਹਿਮ ਖਬਰ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕੀਤੀ ਅਪੀਲ, ਸਾਰੇ ਵਾਹਨ ਚਾਲਕ ਹਾਈ ਸਿਕਿਉਰਿਟੀ ਨੰਬਰ ਪਲੇਟਾਂ ਲਗਵਾਉਣ, ਨਹੀਂ ਤਾਂ ਲੱਗ ਸਕਦਾ ਹੈ ਭਾਰੀ ਜੁਰਮਾਨਾ। ਸੀਨੀਅਰ ਕਾਂਗਰਸੀ ਨੇਤਾ ਤੇ ਸਾਬਕਾ ਮੰਤਰੀ ਗੁਰਪ੍ਰੀਤ ਕਾਂਗੜ ਦੇ ਘਰ ਵਿਜੀਲੈਂਸ ਦਾ ਛਾਪਾ, ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਹੋਈ ਕਾਰਵਾਈ। ਫਿਰੋਜ਼ਪੁਰ ਜੇਲ੍ਹ 'ਚ ਪਤੀ ਨੂੰ ਡਰੱਗ ਦੇਣ ਪਹੁੰਚੀ ਮਹਿਲਾ, ਸ਼ੱਕ ਹੋਣ ਤੇ ਪੁਲਿਸ ਨੇ ਕੀਤਾ ਗ੍ਰਿਫਤਾਰ, 44.50 ਗ੍ਰਾਮ ਹੈਰੋਇਨ ਵੀ ਕੀਤੀ ਗਈ ਬਰਾਮਦ। 21 ਜਨਵਰੀ ਨੂੰ ਚੰਡੀਗੜ੍ਹ ਆਉਣਗੇ ਕੇਜਰੀਵਾਲ, ਵਰਕਰਾਂ ਦੇ ਨਾਲ ਲੋਕ ਸਭਾ ਚੋਣਾਂ ਦੀ ਤਿਆਰੀ ਸੰਬੰਧੀ ਕਰਨਗੇ ਚਰਚਾ। 228 ਇੰਤਕਾਲ ਗਾਇਬ ਹੋਣ ਦਾ ਮਾਮਲਾ, ਮੌਕੇ ਦੇ ਤਹਿਸੀਲਦਾਰਾਂ ਸਮੇਤ 15 ਨੂੰ ਨੋਟਿਸ ਜਾਰੀ, ਰਾਜ ਖੁੱਲਣ ਤੋਂ ਬਾਅਦ ਤਹਿਸੀਲ ਕੰਪਲੈਕਸ 'ਚ ਮਚੀ ਤਰਥੱਲੀ। ਡੀਆਈਜੀ ਇੰਦਰਬੀਰ ਨੂੰ 23 ਨੂੰ ਹਾਈ ਕੋਰਟ 'ਚ ਪੇਸ਼ ਕਰਨ ਦੇ ਆਦੇਸ਼। ਨਸ਼ਾ ਤਸਕਰ ਨੂੰ 10 ਲੱਖ ਰੁਪਏ ਦੀ ਰਿਸ਼ਵਤ ਲੈ ਕੇ ਛੱਡਣ ਦਾ ਮਾਮਲਾ। Punjab ਪੁਲਿਸ ਦੇ ਨਾਲ ਸਾਂਝੀ ਕਾਰਵਾਈ 'ਚ ਦੋ ਬਦਮਾਸ਼ ਕਾਬੂ, ਦੋ ਪਿਸਤੌਲ, 10 ਕਾਰਤੂਸ, ਦੋ ਮੈਗਜ਼ੀਨ ਅਤੇ ਇੱਕ ਚਾਕੂ ਵੀ ਕੀਤਾ ਗਿਆ ਬਰਾਮਦ। ਪੀਐਮ ਮੋਦੀ ਦੇ ਵੱਲੋਂ ਮਹਿਲਾ ਕਿਸਾਨਾਂ ਨੂੰ ਮਿਲੇਗਾ ਵੱਡਾ ਤੋਹਫਾ, ਕਿਸਾਨ ਸਨਮਾਨ ਨਿਧੀ ਦੁੱਗਣੀ ਕਰ ਸਕਦੀ ਹੈ ਸਰਕਾਰ। ਜਲੰਧਰ ਤੋਂ ਦੁਖਦਾਈ ਖਬਰ, ਪਿਸਤੌਲ ਦੀ ਸਫਾਈ ਕਰਦੇ ਸਮੇਂ ਅਚਾਨਕ ਚੱਲੀ ਗੋਲੀ, ਜਲੰਧਰ ਦਿਹਾਤੀ ਦੇ ਸਬ ਇੰਸਪੈਕਟਰ ਦੀ ਮੌਕੇ ਤੇ ਹੋਈ ਮੌਤ। Congress ਦੀ ਭਾਰਤ ਜੋੜੋ ਨਿਆਂ ਯਾਤਰਾ ਮਣੀਪੁਰ ਤੋਂ ਹੋਈ ਸ਼ੁਰੂ, 66 ਦਿਨ ਲੰਬੀ ਭਾਰਤ ਜੋੜੋ ਨਿਆਂ ਯਾਤਰਾ ਨੂੰ ਸਰਕਾਰ ਨੇ ਸ਼ਰਤ ਦੇ ਨਾਲ ਦਿੱਤੀ ਮਨਜ਼ੂਰੀ। ਮਣੀਪੁਰ 'ਚ ਬਿਜਲੀ ਘਰ ਤੋਂ ਵੱਡੀ ਮਾਤਰਾ ਦੇ ਵਿੱਚ ਫਿਊਲ ਹੋਇਆ ਲੀਕ, ਨਦੀਆਂ 'ਚ ਫੈਲਣ ਦੇ ਨਾਲ ਲੋਕਾਂ 'ਚ ਦਹਿਸ਼ਤ, ਪੀਣ ਵਾਲਾ ਪਾਣੀ ਮਿਲਣਾ ਹੋਇਆ ਮੁਸ਼ਕਿਲ। Congress ਨੇ ਠੁਕਰਾਇਆ ਰਾਮ ਮੰਦਿਰ ਪ੍ਰਾਣ ਪ੍ਰਤਿਸ਼ਠਾ ਦਾ ਸੱਦਾ, ਸੋਨੀਆ, ਖੜਗੇ ਤੇ ਅਧੀਰ 22 ਜਨਵਰੀ ਨੂੰ ਨਹੀਂ ਹੋਣਗੇ ਸ਼ਾਮਲ, Congress ਨੇ ਜਾਰੀ ਕੀਤਾ ਅਧਿਕਾਰਤ ਬਿਆਨ। ਗਣਤੰਤਰ ਦਿਵਸ ਪਰੇਡ ਦੀਆਂ ਝਾਕੀਆਂ ਦੇ ਲਈ ਬਣੀ 3 ਸਾਲ ਦੀ ਯੋਜਨਾ, ਰੱਖਿਆ ਮੰਤਰਾਲੇ ਨੇ ਸਾਰੇ ਸੂਬਿਆਂ ਨੂੰ ਪ੍ਰਤੀਨਿਧਤਾ ਦੇਣ ਦਾ ਬਣਾਇਆ ਖਾਕਾ। ਘੁੰਗਰੂ ਘੰਟੀ ਉਦਯੋਗ ਦੀ ਨਗਰੀ ਏਟਾ ਤੋਂ ਰਾਮ ਮੰਦਰ ਪਹੁੰਚਿਆ 2400 ਕਿਲੋ ਦਾ ਘੰਟਾ, 2 ਕਿਲੋਮੀਟਰ ਤੱਕ ਗੂੰਜੇਗੀ ਘੰਟੇ ਦੀ ਆਵਾਜ਼। 50-50 ਕਿਲੋ ਦੇ ਵਿੱਚ 7 ਹੋਰ ਘੰਟੇ ਵੀ ਟਰਸਟ ਨੂੰ ਕੀਤੇ ਗਏ ਸਮਰਪਿਤ। WhatsApp users ਦੇ ਲਈ ਖੁਸ਼ਖਬਰੀ, ਹੁਣ Facebook ਤੇ Instagram ਦੀ ਤਰ੍ਹਾਂ WhatsApp ਤੇ ਵੀ ਮਿਲੇਗਾ ਬਲੂ ਟਿਕ। ਡੌਂਕੀ ਲਾ ਕੇ ਅਮਰੀਕਾ ਗਏ ਪਠਾਨਕੋਟ ਦੇ ਪੰਜਾਬੀ ਨੌਜਵਾਨ ਦੇ ਨਾਲ ਵਾਪਰਿਆ ਭਾਣਾ, ਪਨਾਮਾ ਦੇ ਜੰਗਲਾਂ ਦੇ ਵਿੱਚ ਹੋਇਆ ਲਾਪਤਾ। ਗੁਰਪਤਵੰਤ ਸਿੰਘ ਪੰਨੂ ਮਾਮਲੇ ਦੇ ਵਿੱਚ ਅਮਰੀਕੀ ਸਰਕਾਰ ਨੂੰ 3 ਦਿਨਾਂ ਅੰਦਰ ਸਬੂਤ ਦੇਣ ਤੇ ਹੁਕਮ ਜਾਰੀ, ਨਿਖਿਲ ਗੁਪਤਾ ਦੀ ਪਟੀਸ਼ਨ ਤੇ ਕੀਤੀ ਗਈ ਕਾਰਵਾਈ। ਬਲਿੰਕਨ ਦੀ ਫੇਰੀ ਦੌਰਾਨ ਗਾਜ਼ਾ ਤੇ ਇਜ਼ਰਾਈਲ ਦੇ ਵੱਡੇ ਹਮਲੇ, 24 ਘੰਟਿਆਂ 'ਚ 147 ਮੌਤਾਂ, ਗਾਜ਼ਾ 'ਚ ਮਰਨ ਵਾਲਿਆਂ ਦੀ ਗਿਣਤੀ ਹੋਈ 30,000 ਤੋਂ ਪਾਰ। ਸੰਦੀਪ ਲਿਮਿਚਨ ਦਾ ਕਰੀਅਰ ਹੋਇਆ ਬਰਬਾਦ, ਨੇਪਾਲ ਬੋਰਡ ਨੇ ਨਾਬਾਲਗ ਦੇ ਨਾਲ ਜਬਰ ਜਨਾਹ ਦੇ ਦੋਸ਼ੀ ਕ੍ਰਿਕਟਰ ਨੂੰ ਦਿੱਤੀ ਸਖਤ ਸਜ਼ਾ, ਹਰ ਤਰ੍ਹਾਂ ਦੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਕ੍ਰਿਕਟ ਤੋਂ ਕੀਤਾ ਗਿਆ ਮੁਅੱਤਲ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਤੁਸੀਂ ਵੇਖਦੇ ਰਹੋ SMZ News.